ਸਾਡੇ ਕੋਲ ਥੋੜੇ ਦਿਨ ਪਹਿਲਾਂ ਇੱਕ ਕੰਪਲੇਟ ਆਈ ਸੀਗੀ ਸਹਿਜबीर ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜਤ ਸਿੰਘ ਨਾਂ ਦੇ ਗੈਂਗਸਟਰ ਤੋਂ ਬਾਰ-ਬਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਚੜਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤ ਦੇ ਨਾਲ ਕੰਮ ਕਰ ਦਿੱਤਾ ਜਾਊਗਾ ਤੈਨੂੰ ਮਾਰ ਦਿੱਤਾ ਜਾਊਗਾ ਮੋਟੇ ਜੇ ਕਮਾਦ ਵਿੱਚ ਉਹ ਉਹਨਾਂ ਨੇ ਕਿਹਾ ਸੀਗਾ ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਮਣੇ ਡੀਐਸਪੀ ਧੀ ਸੀਏ ਇੰਚਾਰਜ ਨਾਲ ਟੈਕਨੀਕਲ ਸੈੱਲ ਤੇ ਐਸਪੀ ਸਿਟੀ ਤੇ ਪਰਨਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਚਵਾਲ ਨੇ ਇਹਨਾਂ ਦੀ ਡਿਊਟੀ ਲਈ ਕਿ ਇਹਨਾਂ ਨੰਬਰਾਂ ਦੇ ਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪਲਬਧੀ ਪ੍ਰਾਪਤ ਕੀਤੀ ਹੈ ਜੀ। ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ, ਇੱਕ ਨਿਸ਼ਾਨ ਸਿੰਘ ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਬੋਂਦਾ ਸੀਗਾ ਤੇ ਉਹਦਾ ਇੱਕ ਸਾਥੀ ਆ ਗੁਰਸਾਹਬ ਸਿੰਘ। ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਹਬ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜਵੀਰ ਨੂੰ ਤੇ ਮੈਨੂੰ ਇਹ ਦੁਬਾਰਾ ਜ਼ਮੀਨ ਠੇਕੇ ਤੇ ਦੇ ਦੇਵੇ। ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਭ ਸਿੰਘ ਨੇ ਇੱਕ ਵਰਚੁਅਲ ਨੰਬਰ ਚਲਾ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚੜਤ ਸਿੰਘ ਗੈਂਗਸਟਰ ਬੋਲਦਾ ਆ ਜਿਹੜੀ ਤੂੰ ਜ਼ਮੀਨ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ ਜੇ ਤੂੰ ਉਸ ਤੋਂ ਜ਼ਮੀਨ ਛਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ ਇਸੇ ਕਰਕੇ ਸ਼ਹਿਜਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਉਹਤੇ ਵਰਕ ਕਰਦਿਆਂ ਟੈਕਨੀਕਲ ਸੈਲ ਦੀ ਮਦਦ ਨਾਲ ਇਸ ਕੇਸ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਨਿਸ਼ਾਨ ਸਿੰਘ ਤੇ ਗੁਰਸਾਭ ਸਿੰਘ ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਉਹਨੂੰ ਰਿਕਵਰ ਕਰ ਲਿਆ ਗਿਆ ਆ ਤੇ ਹੁਣ ਉਹਦਾ ਪ੍ਰੋਟੈਕਸ਼ਨ ਬਰੰਟ ਲੈ ਕੇ ਅਗਲੀ ਕਾਰਵਾਈ ਹਮਚ ਲਿਆਤੀ। ਭੀਖੀਪਿੰਡ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਆ ਜੀ। ਇੱਕ ਕੀਤਾ ਗਿਆ ਜੀ ਮਹਦਈ ਪ੍ਰੀਤਮ ਸਿੰਘ ਦੇ ਕਹਿਣ ਤੇ ਉਧਰੋਂ 35 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਸੀ। ਜਿਹੜੇ ਬੰਦੇ ਨੇ ਫਰੋਤੀ ਮੰਗੀ ਆ ਜੀ ਉਹਦਾ ਨਾਂ ਹੈਗਾ ਮਨਦੀਪ ਸਿੰਘ ਉਹ ਬਲਟੋਹੇ ਦਾ ਰਹਿਣ ਵਾਲਾ ਇਸ ਟਾਈਮ ਦੁਬਈ ਦੇ ਵਿੱਚ ਆ। ਉਹਦੇ ਵੱਲੋਂ ਗੈਂਗਸਟਰ ਦਾ ਨਾਂ ਲੈ ਕੇ 골ਡੀ ਬਰਾਡ ਆਪਣੇ ਆਪ ਨੂੰ ਦੱਸ ਕੇ ਤੇ ਫਰੋਤੀ ਮੰਗੀ ਗਈ ਸੀ। ਉਹਦੇ ਉੱਤੇ ਵੀ ਸੇਮ ਟੀਮ ਵੱਲੋਂ ਕੰਮ ਕਰਦੇ ਹੋਏ ਟੈਕਨੀਕਲ ਸੈਲ ਦੀ ਮਦਦ ਦੇ ਨਾਲ ਜਦੋਂ ਨੰਬਰ ਨੂੰ ਟ੍ਰੇਸ ਕੀਤਾ ਗਿਆ ਉਹਦੇ ਫਾਦ ਤੋਂ ਪੁੱਛੇਗਾ ਉਹਦੇ ਵੱਲੋਂ ਚੱਲਦਾ ਸੀਗਾ ਤੇ ਉੱਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਉਹਦੇ ਬਰਖਲਾਫ ਐਲਓਸੀ ਇਸ਼ੂ ਕਰਾ ਦਿੱਤੀ ਗਈ ਆ ਜਦੋਂ ਵੀ ਉਹ ਇੰਡੀਆ ਆਊਗਾ ਤੇ ਉਹਨੂੰ ਹੀ ਅਰੈਸਟ ਕਰ ਲਿਆ ਜਾਊਗਾ ਜੀ ਜਿਹੜਾ ਤੀਜਾ ਮੁਕੱਦਮਾ ਦਾਜ ਕੀਤਾ ਗਿਆ ਜੀ ਉਹ ਵੀ ਭੀਖੀਪੜ ਦੇ ਵਿੱਚ ਹੀ ਕੀਤਾ ਗਿਆ ਆ ਉਸ ਵਿੱਚ ਮਦਈ ਹੈਗਾ ਸੁਧੀਰ ਸਿਆਣੀ ਆੜਤੀ ਆਇਆ ਜੀ ਉਹ ਬੇਸਿਕਲੀ ਆੜਤ ਦਾ ਕੰਮ ਕਰਦੇ ਨੇ ਇਹਦੇ ਕੋਲੋਂ ਵੀ 골ਡੀ ਬਰਾੜ ਦਾ ਨਾਮ ਲੈ ਕੇ 20 ਲੱਖ ਰੁਪਏ ਦੀ ਫਰौती ਮੰਗੀ ਗਈ ਸੀ ਜਿਨੇ ਫਰौती ਮੰਗੀ ਏ ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਸ ਬੰਦੇ ਨੇ ਇਹ ਫਰੋਜਪੁਰ ਦਾ ਰਹਿਣ ਵਾਲਾ ਪਿੱਛੋਂ ਇਸ ਬੰਦੇ ਨੇ ਵੀ ਕਿਹਾ ਵੀ ਜੇ ਮੈਨੂੰ ਇਹ 20 ਲੱਖ ਰੁਪਏ ਦੀ ਫਰੋਤੀ ਨਾ ਮੰਗੀ ਦਿੱਤੀ ਗਈ ਤੇ ਮੈਂ ਗੋਲਡੀ ਬਰਾੜ ਬੋਲਦਾ ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੂੰਗਾ ਇਸੇ ਤੇ ਵੀ ਅਹੀਂ ਸੇਮ ਪ੍ਰਕਿਰਿਆ ਕਰਦੇ ਹੋਏ ਇਹਦੀ ਵੀ ਐਲਓਸੀ ਈਸ਼ੂ ਕਰਾ ਦਿੱਤੀ ਆ ਇਹ ਬੰਦਾ ਦबई ਐ ਇਸ ਟਾਈਮ ਰਹਿਣਾ ਪਾਇਆ ਗਿਆ ਜਦੋਂ ਇਹ ਵਾਪਸ ਆਊਗਾ ਇਹਦੀ ਵੀ ਜਾਬ ਤੇ ਉਤਾਰੇ ਅਰੈਸਟ ਕੀਤੀ ਜਾਊਗੀ